ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਹਾਂਜੀ, ਸਤਿ ਸ੍ਰੀ ਅਕਾਲ, welcome ਹੈ ਤੁਹਾਡਾ ਆਪਣੇ YouTube channel Punjabi Blaster ਤੇ। ਹੋਪ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸਾਡੇ ਸੋਸ਼ਲ ਮੀਡੀਆ ਦੀਆਂ ਦੋ ਮਹਾਨ ਹਸਤੀਆਂ ਬਾਰੇ, ਵਿਕਰਮ ਤੇ ਉਹਦੇ ਜੀਜੇ ਬਾਰੇ, ਜਿਹੜੇ ਕਿ ਆਪਣੀਆਂ ਹਮੇਸ਼ਾ ਜਨਾਨੀਆਂ ਨੂੰ ਦਿਖਾ ਕੇ YouTube ਤੇ ਪੈਸਾ ਕਮਾਉਂਦੇ ਰਹਿੰਦੇ ਆ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਵਿਕਰਮ ਆਪਣੀ ਭੈਣ ਦੇ ਘਰ ਚੱਲਾ ਸੀਗਾ ਤੇ ਉਹਦੀ ਭੈਣ ਨੇ ਉਹਨੂੰ ਘਰ ਦੇ ਵਿੱਚ ਆਉਣ ਤੋਂ ਕਿਉਂ ਮਨਾ ਕਰ ਦਿੱਤਾ। ਵੈਸੇ ਤਾਂ ਕੋਈ ਖਾਸ ਗੱਲ ਨਹੀਂ ਹੋਣੀ, ਵੈਸੇ ਭੋਰੀਆਂ ਹੀ ਹੋਣੀਆਂ ਦੋਨਾਂ ਨੇ, ਕਿਉਂਕਿ ਦੋਨੇ ਜੀਜੇ ਸਾਲੇ ਦੇ ਕੋਲ ਹੋਰ ਕੋਈ ਕੰਮ ਤਾਂ ਹੈ ਨਹੀਂ, ਆਪਣੀਆਂ ਬਸ ਜਨਾਨੀਆਂ ਦਿਖਾਉਂਦੇ ਰਹਿੰਦੇ ਆ ਪੈਸੇ ਕਮਾਉਣ ਦਾ ਕਰਕੇ। ਚਲੋ ਫਿਰ ਵੀ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ ਤੇ ਆਪਾਂ ਦੇਖਦੇ ਹਾਂ ਕੀ ਗੱਲਬਾਤ ਕੀਤੀ ਇਹਨਾਂ ਨੇ। ਚਲੋ ਆਜੋ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਦਾ ਕੀ ਹਾਲ ਚਾਲ? ਹੋਪ ਸਾਰੇ ਠੀਕ ਹੀ ਹੋਣਗੇ। ਸੋ ਆਪਾਂ ਗੱਲਬਾਤ ਕਰਦੇ ਤੁਹਾਡੇ ਸਾਰਿਆਂ ਨਾਲ ਵੀ ਜਨਮ ਦਿਨ ਸੀ ਸਹਿਜ ਦਾ ਤੇ ਆਪਾਂ ਉਧਰ ਚੱਲੇ ਸੀਗੇ। ਸੋ ਪ੍ਰੋਗਰਾਮ ਹੋ ਗਿਆ ਕੈਂਸਲ, ਉਹ ਆਪਾਂ ਰਾਹ 'ਚ ਸੀਗੇ, ਹੁਣ ਆਪਾਂ ਚੱਲੇ ਆਂ ਵਾਪਸੀ। ਤੇ ਤੁਹਾਡੇ ਸਾਰਿਆਂ ਦੇ ਸਵਾਲ ਹੋਣੇ ਆ ਵੀ ਕੀ ਹੋ ਗਿਆ ਇੱਦਾਂ ਦਾ ਨਾ, ਵਾਪਸੀ ਕਿਉਂ ਚੱਲੇ ਆ। ਸੋ ਤੁਹਾਨੂੰ ਪਤਾ ਹੀ ਹੈ, ਤੁਸੀਂ ਬਲੌਗ ਪਿੱਛੇ ਦੇਖਿਆ ਹੋਣਾ, ਆਪਾਂ ਇੱਕ ਸਰਪ੍ਰਾਈਜ਼ ਦੇਣਾ ਸੀ। ਸੋ ਉਹ ਸਰਪ੍ਰਾਈਜ਼ ਜਿਹੜਾ ਰਹਿ ਗਿਆ ਆ ਤੇ ਹੁਣ ਆਪਾਂ ਵਾਪਸੀ ਚੱਲੇ ਆ ਵੀ ਅਮਨ ਨੂੰ ਫੋਨ ਕੀਤਾ ਸੀ, ਉਹ ਕਹਿੰਦੀ ਵੀ ਰਹਿਣ ਦਿਓ ਉਹਨੂੰ, ਤੇ ਆਪਾਂ ਵੀ ਹੁਣ ਚੱਲੇ ਆ ਘਰੇ।
ਹਾਂਜੀ, ਤੁਸੀਂ ਸਾਰਿਆਂ ਨੇ ਦੇਖਿਆ ਹੋਊਗਾ ਕਿ ਵੀਡੀਓ ਵਿੱਚ ਇਹ ਕਹਿ ਰਿਹਾ ਕਿ ਮੈਂ ਆਪਣੀ ਭੈਣ ਦੇ ਘਰ ਚੱਲਾ ਸੀਗਾ, ਮੈਨੂੰ ਉਹਨੇ ਮਨਾ ਕਰ ਦਿੱਤਾ। ਤੇ ਇਹਦੀ ਇੱਕ ਵੀਡੀਓ ਮੈਂ ਦਿਖਾਉਂਦਾ ਕਿ ਇਹਦੀ ਭੈਣ ਕਹਿ ਰਹੀ ਹੈ ਕਿ ਮੈਂ ਆਉਣ ਤੋਂ ਨਹੀਂ ਮਨਾ ਕੀਤਾ। ਵੀਡੀਓ ਨਾਲ ਜੁੜੇ ਰਹੋ, ਦੇਖਦੇ ਆ ਕਿ ਦੋਨਾਂ ਦੀਆਂ ਗੱਲਾਂ ਦੇ ਵਿੱਚ ਕਿੰਨਾ ਕੁ ਸੱਚ ਆ। ਚਲੋ ਆਜੋ ਅੱਗੇ ਦੇਖਦੇ ਹਾਂ।
ਹੋਰ ਹੋਰ ਕਿਉਂਕਿ ਸਾਹੀ ਕੱਲ ਸਹਿਜੂ ਦਾ ਬਰਥਡੇ ਮਨਾਇਆ ਤੇ ਉਹਦੇ ਵਿੱਚ ਬਹੁਤ ਸਾਰੇ ਕਮੈਂਟ ਆਉਂਦੇ ਆ ਕਿ ਤੁਸੀਂ ਆਪਣੇ ਭਰਾ ਨੂੰ ਕਿਉਂ ਵਾਪਸ ਮੋੜਿਆ।
ਨਾ ਤਾਂ ਅਸੀਂ ਬੁਲਾਇਆ ਸੀ ਤੇ ਨਾ ਹੀ ਮੋੜਿਆ।
ਹਾਂ।
ਗੱਲ ਤਾਂ ਇਹ ਮੁੱਕਦੀ ਆ।
ਨਾ ਤਾਂ ਆਪਾਂ ਬੁਲਾਇਆ ਸੀ, ਨਾ ਹੀ ਮੋੜਿਆ ਆ ਕਿਉਂਕਿ
ਹਾਂਜੀ, ਤੁਸੀਂ ਇਹ ਵੀਡੀਓ ਵਿੱਚ ਦੇਖਿਆ ਹੋਊਗਾ ਕਿ ਉਹਦੀ ਭੈਣ ਕਹਿ ਰਹੀ ਹੈ ਵਿਕਰਮ ਦੀ ਕਿ ਅਸੀਂ ਉਹਨੂੰ ਨਹੀਂ ਮੋੜਿਆ। ਚਲੋ ਦੇਖਦੇ ਆ ਅੱਗੇ ਕਿ ਵੀਡੀਓ ਦੇ ਵਿੱਚ ਕਿੰਨਾ ਕੁ ਸੱਚ ਹੈਗਾ। ਵੈਸੇ ਸੱਚ ਸੁੱਚ ਤਾਂ ਕਿਸੇ ਦੀ ਗੱਲ ਦੇ ਵਿੱਚ ਨਹੀਂ ਹੈਗਾ, ਇਹ ਸਾਰੇ ਝੂਠੇ ਹੀ ਆ, ਬਸ ਐਵੇਂ ਵਿਊ ਲੈਣ ਨੂੰ ਇੱਕ ਦੂਜੇ ਦੇ ਰਿਸ਼ਤੇਦਾਰੀਆਂ ਨੂੰ ਖਰਾਬ ਕਰਨ ਲੱਗੇ ਹੋਏ ਆ। ਚਲੋ ਦੇਖੋ, ਆਜੋ।
ਤੇ ਘਰੇ ਤਾਂ ਚਲੋ ਨਹੀਂ ਹੋਣਾ।
ਆਹ ਤੇ ਕੁੜੀ ਵਾਸਤੇ ਇੰਨਾ ਸਮਾਨ ਲਿਆ।
ਕੁੜੀ ਵਾਸਤੇ ਸਮਾਨ ਸਮੂਨ ਆਪਾਂ ਲਿਆ ਹੋਇਆ ਸੀ ਸਾਰਾ ਹੀ ਘਰ ਦੇ ਲਈ, ਕੱਪੜੇ ਵੀ ਲਏ ਹੋਏ ਸੀ।
ਸਾਰੇ ਸਮਾਨ ਲਿਆ ਅੰਦਰ ਵੀ ਵਿਚਾਰੀ ਕੱਪੜੇ ਵੀ ਲਏ।
ਸੋ ਤੇ ਹੁਣ ਆਪਾਂ ਕੇਕ ਲੈਣਾ ਸੀ, ਉਹ ਆਪਾਂ ਅੱਗੇ ਲੈਣਾ ਹੈਗਾ। ਤੇ ਹੁਣ ਆਪਾਂ ਚੱਲੇ ਆ ਆਪਣੇ ਮੱਥਾ ਟੇਕਣ ਚੱਲੇ ਆ ਇੱਥੇ ਮਾਤਾ ਦੇ, ਬੰਗਲਾ ਮੁਖੀ ਮਾਤਾ ਆ, ਮਾਤਾ ਬੰਗਲਾ ਮੁਖੀ ਦੇ ਮੰਦਿਰ ਚੱਲੇ ਆ ਆਪਾਂ ਮੱਥਾ ਟੇਕਣ।
ਆਹ ਵੀ ਦਿਖਾ ਸੂਟ ਵੀ।
ਸੋ ਸਾਡਾ ਜਿਹੜਾ ਮੂਡ ਮਾੜਾ ਸੈੱਟ ਹੋ ਜੂ ਉੱਧਰ। ਤੇ ਹੁਣ ਆਪਾਂ ਚੱਲੇ ਆ ਉੱਧਰ ਨੂੰ ਮੱਥਾ ਟੇਕਣ ਤੇ ਸਾਰੇ ਜਾਣੇ ਬਣੇ ਰਹੋ ਬਲੌਗ ਦੇ ਨਾਲ ਤੇ ਆਪਾਂ ਚੱਲੇ ਆ ਉੱਧਰ ਨੂੰ।
ਮੈਨੂੰ ਕਹਿੰਦਾ ਆਹ ਸਾਈਜ਼ ਦੀ ਚੁੰਨੀ ਸੀ।
ਗੱਡੀ ਸਟਾਰਟ ਕਰ ਲਈਏ। ਗੱਡੀ ਚਲਾਉਂਗੀ ਤੂੰ?
ਹਾਂਜੀ, ਤੁਸੀਂ ਆਹ ਹੁਣ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ ਕਿ ਜਿਹਦੇ ਵਿੱਚ ਵਿਕਰਮ ਕਹਿ ਰਿਹਾ ਕਿ ਮੈਨੂੰ ਮੇਰੀ ਭੈਣ ਨੇ ਮਨਾ ਕਰ ਦਿੱਤਾ ਤੇ ਵਿਕਰਮ ਦੀ ਭੈਣ ਕਹਿ ਰਹੀ ਹੈ ਕਿ ਮੈਨੂੰ ਨਹੀਂ ਮਨਾ ਕੀਤਾ। ਆ ਜਾਓ ਤੇ ਇਹਨਾਂ ਦੇ ਬਲੌਗਾਂ ਦੇ ਵਿੱਚ ਹੀ ਹੁਣ ਮੈਂ ਤੁਹਾਨੂੰ ਇਹਨਾਂ ਦੋਨਾਂ ਦਾ ਸੱਚ ਝੂਠ ਦਿਖਾਉਂਦਾ ਕਿ ਇਹ ਲੋਕਾਂ ਨੂੰ ਕਿੱਦਾਂ ਫੁੱਦੂ ਬਣਾਉਂਦੇ ਆ।
ਆਹ ਸੋਹਣਾ ਆ।
ਸੋਹਣਾ ਨਾ?
ਹੈ?
ਕਲਰ ਵੀ ਸੋਹਣਾ ਹੈ, ਪਿੰਕ ਜਿਹਾ।
ਹਾਂ ਭਾਜੀ, ਕਿੱਦਾਂ? ਠੀਕ ਠਾਕ? ਬਾ ਵਧੀਆ ਵਧੀਆ। ਆ ਲੋ ਜੀ, ਆਹ ਵਧੀਆ ਨਾ।
ਕਲਰ ਸੋਹਣਾ। ਕਲਰ ਹੋਰ ਵੀ ਦਿਖਾ ਦਿਓ।
ਲੈ ਜੀ, ਸਹਿਜ ਲਈ ਵਧੀਆ ਲੱਗਣਾ। ਉਹ ਆਹ ਦੇ, ਆਹ ਲੈਨੇ ਆ। ਆਹ ਦਿਖਾ ਯਾਰ, ਸਹਿਜ ਨਾਲ ਖੁਸ਼ ਹੋ ਜਾਣੀ। ਆਹ ਲਈਏ ਪ੍ਰੀਤ।
ਨਾਲੇ ਮਾਈਆਂ।
ਹਾਂ ਮਾਈਆਂ। ਆਹ ਦੇ, ਆਹ ਲੈ ਲੈ ਹਨਾ।
ਕੁਛ ਮਹਿੰਦੀ ਦੇ ਕਲਰ ਚ ਹੈ ਨਹੀਂ ਉਹ।
ਯਾਰ ਆਹ ਸੋਹਣਾ ਕਲਰ ਪਾਗਲ, ਉਹਦੇ ਪਿਆ ਉਹਦੇ ਕਿੰਨਾ ਵਧੀਆ ਲੱਗਣਾ। ਆਹ ਬਹੁਤ ਵਧੀਆ ਲੱਗਣਾ ਪਾਇਆ ਉਹਦੇ।
ਪਰ ਗੰਦੇ ਬਹੁਤ ਜਲਦੀ ਹੁੰਦਾ ਨਾ।
ਕੋਈ ਗੱਲ ਨਹੀਂ, ਫੇਰ ਕੀ ਹੋਇਆ, ਸੋਹਣਾ ਆ ਦੇ।
ਆਹ ਦੇਖ ਲਓ।
ਹੈ?
ਇਹ
ਹਾਂਜੀ, ਤਾਂ ਵੀਡੀਓ ਵਿੱਚ ਹੁਣ ਤੁਸੀਂ ਦੇਖਿਆ ਹੋਣਾ ਵਿਕਰਮ ਆਪਣੀ ਭੈਣ ਦੀ ਕੁੜੀ ਵਾਸਤੇ ਸੂਟ ਲੈ ਰਿਹਾ ਆ। ਇਹ ਵੀਡੀਓ ਉੱਥੇ ਦੀ ਹੈ ਜਿੱਥੇ ਵਿਕਰਮ ਨੇ ਆਪਣੀ ਭੈਣ ਨੂੰ ਫੋਨ ਕਰਕੇ ਪੁੱਛਿਆ ਸੀਗਾ ਕਿ ਤੇਰੀ ਕੁੜੀ ਕਿੰਨੇ ਸਾਲ ਦੀ ਆ, ਮੈਂ ਉਹਦੇ ਵਾਸਤੇ ਸੂਟ ਲੈਣਾ ਹੈ। ਤੇ ਬਾਅਦ ਦੇ ਵਿੱਚ ਕਹਿੰਦਾ ਕਿ ਮੇਰੀ ਭੈਣ ਨੇ ਮੈਨੂੰ ਘਰ ਦੇ ਵਿੱਚ ਆਉਣ ਤੋਂ ਮਨਾ ਕਰ ਦਿੱਤਾ ਹੈ। ਵੀਡੀਓ ਦੇ ਨਾਲ ਜੁੜੇ ਰਹੋ ਤੇ ਮੈਂ ਤੁਹਾਨੂੰ ਉਹ ਵੀ ਵੀਡੀਓ ਦਿਖਾ ਲੂੰਗਾ ਜਿੱਥੇ ਵਿਕਰਮ ਨੇ ਆਪਣੀ ਭੈਣ ਨੂੰ ਫੋਨ ਕਰਕੇ ਪੁੱਛਿਆ ਸੀਗਾ ਕਿ ਤੇਰੀ ਕੁੜੀ ਕਿੰਨੇ ਸਾਲ ਦੀ ਹੈ। ਇਹਦੀ ਭੈਣ ਨੇ ਮੂੰਹੋਂ ਕਿਹਾ ਸੀਗਾ ਕਿ ਮੈਨੂੰ ਉਹਨੇ ਫੋਨ ਕਰਕੇ ਪੁੱਛਿਆ। ਪਹਿਲੀ ਤਾਂ ਗੱਲ ਇਹ ਸਾਲੇ ਤੈਨੂੰ ਇਹ ਨਹੀਂ ਪਤਾ ਕਿ ਤੇਰੀ ਭੈਣ ਦੀ ਕੁੜੀ ਕਿੰਨੇ ਸਾਲ ਦੀ ਹੈ।
ਸਾਡੇ ਨਾਲ ਗੱਲ ਹੀ ਉਹਨੇ ਉਸਲੇ ਕੀਤੀ, ਉਹਨੇ ਫੋਨ ਕੀਤਾ, ਇਹ ਕੀ ਕਹਿੰਦੇ ਸੀਗੇ?
ਕਹਿੰਦੇ ਕਿ ਸਹਿਜ ਕਿੰਨੇ ਸਾਲ ਦੀ ਆ ਤੇ ਸੂਟ ਲੈਣਾ ਸੀ।
ਕਿੰਨੇ ਸਾਲ ਦੀ ਹੈ?
ਤੇ ਮੈਂ ਨਾ ਫੇਰ ਉਹਨਾਂ ਨੂੰ ਮੈਂ ਕਿਹਾ 7 ਸਾਲ ਦੀ। ਵਿਕਰਮ ਨੇ ਫੋਨ ਕਰ ਦਿੱਤਾ। ਫਿਰ ਮੈਂ ਵਾਪਸ ਫੇਰ ਫੋਨ ਕੀਤਾ, ਮੈਂ ਕਿਹਾ ਉਹ ਕੀ ਹੋਇਆ? ਮੈਂ ਕਿਹਾ ਤੁਸੀਂ ਆਉਣ ਲੱਗੇ ਆ? ਕਹਿੰਦਾ ਹਾਂ ਅਸੀਂ ਆਉਣਾ ਆ। ਤੇ ਮੈਂ ਕਿਹਾ ਵਿਕਰਮ ਇਦਾਂ ਕਰ, ਤੂੰ ਨਾ ਅਗਲੇ ਦਿਨ ਆ ਜੀ। ਮੈਂ ਕਿਹਾ ਮੈਂ ਬਰਥਡੇ ਤੇ ਕਿਸੇ ਨੂੰ ਨਹੀਂ ਬੁਲਾਇਆ ਹੈਗਾ। ਮੈਂ ਕਿਹਾ ਤੈਨੂੰ ਪਤਾ ਹੁਣ ਮੈਂ ਵਿਆਹੀ ਵਰੀ ਆ ਮੈਨੂੰ।
ਅਗਲੇ ਦਿਨ ਅਸੀਂ ਮਨਾ ਲਾਂਗੇ, ਜੇ ਅੱਜ ਤੂੰ ਆਇਆ ਤਾਂ ਸਾਰਿਆਂ ਨੇ ਇਹੀ ਸੋਚਣਾ ਕਿ ਜਾਣ ਕੇ ਸੱਦਿਆ।
ਹਾਂ, ਕਿ ਆਪਣੇ ਭਰਾ ਨੂੰ ਬੁਲਾ ਲਿਆ ਸੀ ਤੇ ਸਾਨੂੰ ਬੁਲਾਇਆ ਨਹੀਂ।
ਹਾਂਜੀ, ਤੇ ਤੁਸੀਂ ਆਹ ਵੀਡੀਓ ਦੇ ਵਿੱਚ ਹੁਣ ਦੇਖਿਆ ਹੀ ਹੋਣਾ ਕਿ ਵਿਕਰਮ ਦੀ ਭੈਣ ਕਹਿੰਦੀ ਆ ਕਿ ਜਦੋਂ ਮੈਨੂੰ ਵਿਕਰਮ ਨੇ ਫੋਨ ਕਰਕੇ ਪੁੱਛਿਆ ਵੀ ਤੇਰੀ ਕੁੜੀ ਕਿੰਨੇ ਸਾਲ ਦੀ ਆ, ਮੈਂ ਉਹਨੂੰ ਕਿਹਾ 7 ਸਾਲ ਦੀ ਆ, ਤੇ ਮੈਂ ਨਾਲ ਹੀ ਉਹਨੂੰ ਦੁਬਾਰਾ ਫੋਨ ਕਰਕੇ ਮਨਾ ਕਰ ਦਿੱਤਾ ਕਿ ਤੁਸੀਂ ਅੱਜ ਨਾ ਆਇਓ, ਮੈਂ ਕੋਈ ਅਰੇਂਜਮੈਂਟ ਨਹੀਂ ਕੀਤਾ। ਤੇ ਮੈਂ ਨਾਲ ਹੀ ਇੱਕ ਤੁਹਾਨੂੰ ਇਹਦੇ ਨਾਲ ਹੀ ਵੀਡੀਓ ਹੋਰ ਜੋੜ ਕੇ ਦਿਖਾਉਣਾ ਕਿ ਇਹਨੇ ਸੂਟ ਆਪਣੀ ਪਸੰਦ ਦਾ ਲਿਆ। ਵੀਡੀਓ ਕਾਲ ਦੇ ਵਿੱਚ ਉਹਨੇ ਪੀਲੇ ਰੰਗ ਦਾ ਲਿਆ ਸੀਗਾ ਤੇ ਜਦੋਂ ਵਿਕਰਮ ਨੇ ਆਪਣੀ ਭੈਣ ਨੂੰ ਦਿਖਾਇਆ ਕਿ ਸੂਟ ਪੀਲੇ ਰੰਗ ਦਾ ਲਿਆ, ਇਹਨੇ ਉਹਨੂੰ ਮਨਾ ਕੀਤਾ ਵੀ ਪੀਲੇ ਰੰਗ ਦਾ ਨਾ ਲੈ, ਤੂੰ ਹੋਰ ਰੰਗ ਦਾ ਸੂਟ ਲੈ ਕੇ ਆ। ਦੇਖਿਓ ਕਿੱਦਾਂ ਲੋਕਾਂ ਨੂੰ ਫੁੱਦੂ ਬਣਾਉਂਦੇ ਆ ਇਹ ਜਾਣ ਕੇ ਵਿਊ ਲੈਣ ਦਾ ਮਾਰੇ।
ਉਹਨੇ ਕਹਿਣਾ ਦਾਦੀ ਤੇਰੇ ਨਾਲ ਦਾ ਹੀ ਮੇਰਾ ਆ ਗਿਆ।
ਦਾਦੀ ਤੇਰੇ ਨਾਲ
ਦਿਖਾਇਓ ਦੀਦੀ, ਦਿਖਾ ਦਿਓ। ਆਹ ਦੇਖ ਲਓ, ਸੋਹਣਾ ਦੇਖਿਓ ਕਿੰਨਾ ਆ, ਪਾਇਆ ਬਹੁਤ ਵਧੀਆ ਲੱਗਣਾ ਉਹਦੇ।
ਹਾਂਜੀ, ਤੁਸੀਂ ਸਾਰੇ ਧਿਆਨ ਨਾਲ ਦੇਖਿਓ, ਇਹ ਵੀਡੀਓ ਉੱਥੇ ਦੀ ਹੈ ਜਿੱਥੇ ਵਿਕਰਮ ਨੇ ਆਪਣੀ ਭੈਣ ਨੂੰ ਵੀਡੀਓ ਕਾਲ ਦੇ ਵਿੱਚ ਸੂਟ ਦਿਖਾਇਆ ਕਿ ਮੈਂ ਆਹ ਸਾਈਜ਼ ਵਾਸਤੇ ਸੂਟ ਲਿਆ, ਤੇ ਵਿਕਰਮ ਦੀ ਭੈਣ ਨੇ ਕਹਿਣਾ ਨਹੀਂ, ਸੂਟ ਦਾ ਰੰਗ ਚੇਂਜ ਕਰਕੇ ਲੈ ਕੇ ਆਓ। ਦੇਖਿਓ ਕਿੱਦਾਂ ਝੂਠ ਬੋਲਦੇ ਆ ਇਹ।
ਨਹੀਂ ਮਿਲਦਾ।
ਆ ਲੈ।
ਜਿਹੜਾ ਸੂਟ ਸੀਗਾ ਇਹਨਾਂ ਨੂੰ ਪਸੰਦ ਨਹੀਂ ਆਇਆ, ਸੋ ਮੈਨੂੰ ਕਹਿੰਦੇ ਵਾਪਸ ਕਰਕੇ ਆ।
ਹਾਂਜੀ, ਤੇ ਤੁਸੀਂ ਦੇਖੀ ਜਾਇਓ ਇੱਥੇ ਹੁਣ ਇਹਨੇ ਇਹ ਸੂਟ ਚੇਂਜ ਕਰਕੇ ਤੇ ਇਹਨੇ ਪਿੰਕ ਰੰਗ ਦੇ ਵਿੱਚ ਲਿਆ ਹੋਣਾ ਆ, ਤੇ ਨਾਲ ਹੀ ਇਹਨੇ ਕਹਿ ਦੇਣਾ ਕਿ ਮੇਰੀ ਭੈਣ ਨੇ ਮੈਨੂੰ ਘਰ ਦੇ ਚ ਆਉਣ ਤੋਂ ਮਨਾ ਕਰ ਦਿੱਤਾ, ਜਦ ਕਿ ਉਹਨੇ ਕੋਈ ਮਨਾ ਨਹੀਂ ਕੀਤਾ। ਇਹ ਸਾਰੀਆਂ ਇਹਨਾਂ ਦੀਆਂ ਬਸ ਵਲੋਗ ਬਣਾਉਣ ਦੀਆਂ ਸਕੀਮਾਂ ਆ।
ਹੁਣ ਮੈਂ ਵਾਪਸ ਕਰਨ ਚੱਲਾਂ, ਕਹਿੰਦੇ ਸਾਨੂੰ ਪਸੰਦ ਨਹੀਂ ਆਇਆ ਇਹ। ਹੁਣ ਫੇਰ ਵਾਪਸ ਕਰਨ ਚੱਲਾਂ, ਕਹਿੰਦੇ ਵੀ ਪਿੰਕ ਕਲਰ ਲਿਆ, ਪਿੰਕ ਉਹ ਲੈਣ ਚੱਲਾਂ।
ਆਹ ਦੇਖ ਲਓ, ਆਹ ਇਸ ਵੀਡੀਓ ਦੇ ਵਿੱਚ ਇਹਨੇ ਸ਼ਰੇਆਮ ਕਿਹਾ ਕਿ ਮੇਰੀ ਭੈਣ ਕਹਿੰਦੀ ਮੈਨੂੰ ਇਹ ਰੰਗ ਪਸੰਦ ਨਹੀਂ ਹੈਗਾ, ਪਿੰਕ ਰੰਗ ਲੈ ਕੇ ਆਓ।
समझ रहे हो? समझ रहे हो आप? समझ रहे हो ना?
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਕੀ ਹਾਲ ਚਾਲ? ਹੋ ਸਾਰੇ ਠੀਕ ਹੀ ਹੋਣਗੇ। ਸੋ ਆਪਾਂ ਗੱਲਬਾਤ ਕਰਦੇ ਤੁਹਾਡੇ ਸਾਰਿਆਂ ਨਾਲ ਵੀ ਜਨਮ ਦਿਨ ਸੀ ਸਹਿਜ ਦਾ ਤੇ ਆਪਾਂ ਉਧਰ ਚੱਲੇ ਸੀਗੇ। ਸੋ ਪ੍ਰੋਗਰਾਮ ਹੋ ਗਿਆ ਕੈਂਸਲ।
एकदम इन्होंने वक्त बदल दिया, जज्बात बदल दिए, जिंदगी बदल दी। 119 पे इतनी अच्छी पार्टनरशिप चल रही थी। ओ भाई, मारो मुझे, मारो मारो मुझे, मारो मारो।
ਆਪਾਂ ਰਾਹ 'ਚ ਸੀਗੇ, ਹੁਣ ਆਪਾਂ ਚੱਲੇ ਆਂ ਵਾਪਸੀ। ਤੇ ਤੁਹਾਡੇ ਸਾਰਿਆਂ ਦੇ ਸਵਾਲ ਹੋਣੇ ਆ ਵੀ ਕੀ ਹੋ ਗਿਆ ਏਦਾਂ ਦਾ ਨਾ, ਵਾਪਸੀ ਕਿਉਂ ਚੱਲੇ ਆ। ਸੋ ਤੁਹਾਨੂੰ ਪਤਾ ਹੀ ਹੈ, ਤੁਸੀਂ ਵਲੌਗ ਪਿੱਛੇ ਦੇਖਿਆ ਹੋਣਾ, ਆਪਾਂ ਇੱਕ ਸਰਪ੍ਰਾਈਜ਼ ਦੇਣਾ ਸੀ। ਸੋ ਉਹ ਸਰਪ੍ਰਾਈਜ਼ ਜਿਹੜਾ ਰਹਿ ਗਿਆ ਆ ਤੇ ਹੁਣ ਆਪਾਂ ਵਾਪਸੀ ਚੱਲੇ ਆ ਵੀ ਅਮਨ ਨੂੰ ਫੋਨ ਕੀਤਾ ਸੀ, ਉਹ ਕਹਿੰਦੀ ਵੀ ਰਹਿਣ ਦਿਓ ਉਹਨੂੰ।
ਹਾਂਜੀ, ਤੇ ਆਹ ਹੁਣ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਣਾ, ਇਹਨੇ ਸਾਰਿਆਂ ਦਾ ਫੁੱਦੂ ਬਣਾਉਣ ਦਾ ਕਰਕੇ ਕਹਿ ਦਿੱਤਾ ਕਿ ਮੇਰੀ ਭੈਣ ਨੇ ਮੈਨੂੰ ਮਨਾ ਕਰ ਦਿੱਤਾ ਆਉਣ ਨੂੰ। ਜੇ ਤੈਨੂੰ ਉਹਨੇ ਮਨਾ ਹੀ ਕਰਨਾ ਸੀਗਾ ਤੇ ਫਿਰ ਉਹਨੇ ਤੈਨੂੰ ਇੰਨੀ ਗੱਲ ਕਿਉਂ ਕਹਿਣੀ ਸੀਗੀ ਕਿ ਸੂਟ ਯੈਲੋ ਰੰਗ ਦਾ ਚੇਂਜ ਕਰਾ ਕੇ ਪਿੰਕ ਰੰਗ ਦਾ ਲੈ ਕੇ ਆ? ਇਹ ਬਸ ਐਵੇਂ ਹੀ ਵਲੌਗ ਬਣਾਉਣ ਦਾ ਮਾਰੇ, ਵਿਊ ਲੈਣ ਦਾ ਮਾਰੇ, ਐਵੇਂ ਇੱਕ ਦੂਜੇ ਨੂੰ ਮਾੜਾ ਚੰਗਾ ਕਹਿੰਦੇ ਰਹਿੰਦੇ ਆ, ਰਿਸ਼ਤੇਦਾਰੀਆਂ ਭੈਣ ਭਰਾ ਦੀਆਂ ਖਰਾਬ ਕਰਦੇ ਰਹਿੰਦੇ ਆ। ਵੀਡੀਓ ਨਾਲ ਜੁੜੇ ਰਹੋ, ਦੇਖਿਓ ਅੱਗੇ ਇਹਨਾਂ ਸੱਚ ਤੇ ਝੂਠ ਕੀ ਹੈ, ਤੁਹਾਨੂੰ ਮੈਂ ਸਾਰਾ ਕੁਝ ਦੱਸਦਾ।
ਤੇ ਆਪਾਂ ਵੀ ਹੁਣ ਚੱਲੇ ਆਂ ਘਰੇ, ਤੇ ਘਰੇ ਤਾਂ ਚਲੋ ਨਹੀਂ ਹੁਣ।
ਆਹ ਤੇ ਕੁੜੀ ਵਾਸਤੇ ਇੰਨਾ ਸਮਾਨ ਲਿਆ।
ਕੁੜੀ ਵਾਸਤੇ ਸਮਾਨ ਸਮੂਨ ਆਪਾਂ ਲਿਆ ਹੋਇਆ ਸੀ ਸਾਰਾ ਹੀ ਘਰ ਦੇ।
ਸਮਾਨ ਲਿਆ ਸੀਗਾ ਉਹਨੇ ਵਿਚਾਰੀ।
ਕੱਪੜੇ ਵੀ ਲਏ ਹੋਏ ਸੀ। ਸੋ ਤੇ ਹੁਣ ਆਪਾਂ ਕੇਕ ਲੈਣਾ ਸੀ, ਉਹ ਆਪਾਂ ਅੱਗੇ ਲੈਣਾ ਹੈਗਾ। ਤੇ ਹੁਣ ਆਪਾਂ ਚੱਲੇ ਆਂ ਆਪਣੇ ਮੱਥਾ ਟੇਕਣ ਚੱਲੇ ਆਂ ਇੱਥੇ ਮਾਤਾ ਦੇ, ਬੰਗਲਾ ਮੁਖੀ ਮਾਤਾ ਆ।
ਆਹ ਵੀ ਦਿਖਾ ਸੂਟ ਵੀ।
ਮਾਤਾ ਬੰਗਲਾ ਮੁਖੀ ਦੇ ਮੰਦਿਰ ਚੱਲੇ ਆਪਾਂ ਮੱਥਾ ਟੇਕਣ। ਸੋ ਸਾਡਾ ਜਿਹੜਾ ਮੂਡ ਮਾੜਾ ਸੈੱਟ ਹੋ ਜੂ ਉੱਧਰ। ਤੇ ਹੁਣ ਆਪਾਂ ਚੱਲੇ ਆ ਉੱਧਰ।
ਹਾਂਜੀ, ਤੇ ਤੁਸੀਂ ਆਹ ਵੀਡੀਓ ਦੇ ਵਿੱਚ ਦੇਖਿਆ ਹੀ ਹੋਣਾ ਕਿ ਇਹਨਾਂ ਨੇ ਆਪਣੀ ਬੇਬੇ ਨੂੰ ਵੀ ਕਿੱਦਾਂ ਵਲੌਗਾਂ ਦੇ ਵਿੱਚ ਝੂਠ ਬੋਲਣ ਨਾਲ ਹੀ ਸ਼ਾਮਲ ਕੀਤਾ ਹੈ। ਉਹ ਮਾਤਾ ਜੀ, ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰ ਲਓ, ਤੁਸੀਂ ਤਾਂ ਇਹਨਾਂ ਨੂੰ ਸਹੀ ਗਲਤ ਦੱਸ ਦਿਓ ਕੀ ਸਹੀ ਹੈ ਤੇ ਕੀ ਗਲਤ ਆ, ਹੈਂ। ਇਹ ਸੂਟ ਤੁਸੀਂ ਆਪਣੀ ਧੀ ਦੇ ਘਰੇ ਲੈ ਕੇ ਜਾਣੇ ਸੀਗੇ, ਕਿੱਦਾਂ ਤੁਸੀਂ ਦਿਖਾ ਲੈਂਦੇ ਆ, ਕਿੱਦਾਂ ਕਿ ਕਿਸੇ ਆਪਾਂ ਦੂਰ ਦੀ ਰਿਸ਼ਤੇਦਾਰੀ ਦੇ ਨਹੀਂ ਜੇ ਆਪਾਂ ਲੈ ਕੇ ਜਾਣੇ ਹੁੰਦੇ ਵੀ ਹਾਂ ਉਹਨਾਂ ਨੇ ਸਾਡਾ ਮਜ਼ਾਕ ਬਣਾ ਤਾ, ਤੁਸੀਂ ਤਾਂ ਐਂ ਦਿਖਾ ਲੈਂਦੇ ਆ। ਉਹ ਮਾਤਾ ਜੀ, ਤੁਸੀਂ ਇਹ ਸੂਟ ਆਪਣੀ ਧੀ ਦੇ ਘਰ ਲੈ ਕੇ ਜਾਣੇ ਸੀ, ਤੁਸੀਂ ਵੀ ਇਹਨਾਂ ਦੇ ਨਾਲ ਰਲੇ ਹੋਏ ਆ। ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰ ਲਓ, ਇਹਨਾਂ ਨੂੰ ਤੁਸੀਂ ਦੱਸ ਦਿਓ। ਤੇ ਚਲੋ ਤੁਸੀਂ ਸਾਰੇ ਜਣੇ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਇਹਨਾਂ ਦੇ ਵਲੌਗਾਂ ਦੇ ਵਿੱਚ ਮੈਂ ਦਿਖਾਊਂਗਾ ਇਹ ਥੋੜ੍ਹੇ ਜਿਹੇ ਵਿਊ ਲੈਣ ਦਾ ਕਰਕੇ ਕਿੱਦਾਂ ਭੈਣ ਭਰਾ ਦੇ ਰਿਸ਼ਤੇ ਨੂੰ ਖਰਾਬ ਕਰਨ ਡਏ ਆ।
ਨਾ ਤਾਂ ਆਪਾਂ ਬੁਲਾਇਆ ਸੀ, ਨਾ ਹੀ ਮੋੜਿਆ ਆ, ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਬੁਲਾਇਆ ਸੀ। ਗੱਲ ਉਹਨਾਂ ਦੀ ਨਹੀਂ ਉਹ, ਅਸੀਂ ਕਿਸੇ ਨੂੰ ਵੀ ਨਹੀਂ ਇਨਵੀਟੇਸ਼ਨ ਦਿੱਤਾ ਸੀ ਕਿ ਆਵੋ, ਕਿਉਂਕਿ ਆਪਾਂ ਅਰੇਂਜਮੈਂਟ ਕੋਈ ਕੀਤਾ ਨਹੀਂ ਸੀ। ਨਾ ਹੀ ਮੈਂ ਆਪਣੀ ਨਨਾਣਾਂ ਨੂੰ ਕਿਹਾ, ਨਾ ਹੀ ਮੈਂ ਆਪਣੀ ਭੈਣਾਂ ਨੂੰ ਕਿਹਾ, ਨਾ ਹੀ ਮੈਂ ਆਪਣੇ ਭਰਾ ਨੂੰ ਕਿਹਾ, ਨਾ ਹੀ ਮੰਮੀ ਨੂੰ ਕਿਹਾ, ਨਾ ਹੀ ਭਾਬੀ ਨੂੰ ਕਿਹਾ, ਹਨਾ, ਸਿੱਧੀ ਜਿਹੜੀ ਗੱਲ ਆ ਆਪਣੇ।
ਆ ਤੁਸੀਂ ਸਾਰੇ ਜਣੇ ਦੇਖ ਲਓ, ਇੱਥੇ ਹੁਣ ਸਾਫ਼-ਸਾਫ਼ ਹੀ ਮੁੱਕਰ ਗਈ ਕਿ ਮੈਂ ਆਪਣੇ ਭਰਾ ਨੂੰ ਇਨਵੀਟੇਸ਼ਨ ਆਉਣ ਨੂੰ ਨਹੀਂ ਦਿੱਤਾ ਸੀਗਾ। ਜੇ ਤੂੰ ਇਨਵੀਟੇਸ਼ਨ ਨਹੀਂ ਆਉਣ ਨੂੰ ਦਿੱਤਾ ਸੀਗਾ ਤੇ ਤੂੰ ਆਪਣੇ ਭਰਾ ਨੂੰ ਕਿਉਂ ਕਿਹਾ ਸੀਗਾ? ਜਦੋਂ ਤੇਰੇ ਭਰਾ ਨੇ ਯੈਲੋ ਰੰਗ ਦਾ ਸੂਟ ਲਿਆ ਸੀਗਾ, ਤੂੰ ਵੀਡੀਓ ਕਾਲ ਦੇ ਵਿੱਚ ਆਪਣੇ ਭਰਾ ਨੂੰ ਕਿਹਾ ਸੀਗਾ, ਨਹੀਂ ਯੈਲੋ ਰੰਗ ਦਾ ਨਾ ਲੈ, ਚੇਂਜ ਕਰਾ ਕੇ ਆ, ਤੂੰ ਪਿੰਕ ਰੰਗ ਦਾ ਲੈ ਕੇ ਆ। ਤੇ ਮੈਂ
अच्छा बात नहीं है।
ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਵੀ ਸੀਗਾ ਕਿ ਇਹ ਆਪਣੇ ਭਰਾ ਨੂੰ ਵੀਡੀਓ ਕਾਲ ਦੇ ਵਿੱਚ ਕਹਿ ਰਹੀ ਹੈ ਕਿ ਤੂੰ ਯੈਲੋ ਰੰਗ ਦਾ ਸੂਟ ਚੇਂਜ ਕਰਾ ਕੇ ਪਿੰਕ ਰੰਗ ਦਾ ਲੈ ਕੇ ਆ। ਤੇ ਹੁਣ ਇੱਥੇ ਸਾਫ਼ ਹੀ ਮੁੱਕਰ ਗਈ ਆ ਕਿ ਮੈਂ ਆਪਣੇ ਭਰਾ ਨੂੰ ਇਨਵੀਟੇਸ਼ਨ ਨਹੀਂ ਸੀ ਦਿੱਤਾ ਆਉਣ ਨੂੰ। ਚਲੋ ਆਜੋ, ਅੱਗੇ ਵੀ ਤੁਹਾਨੂੰ ਮੈਂ ਦਿਖਾਉਣਾ ਕਿੰਨਾ ਕੁ ਸੱਚ ਬੋਲਦੇ, ਕਿੰਨਾ ਕੁ ਝੂਠ ਬੋਲਦੇ ਪਏ ਦੋਨੇ।
ਤੇ ਮੈਂ ਕਿਹਾ ਚਲੋ ਹੁਣ ਬਹੁਤ ਸਾਰੇ ਕਮੈਂਟਾਂ 'ਚ ਜਵਾਬ ਦੇ ਦਿੰਦੇ ਆ, ਸਾਰੇ ਕਹਿੰਦੇ ਕਿਉਂ ਮੋੜਿਆ ਤੁਸੀਂ, ਕਿਉਂ ਮੋੜਿਆ। ਪਤਾ ਗੱਲ ਕੀ ਹੁੰਦੀ ਆ, ਹੁਣ ਜੇ ਤਾਂ ਮੈਂ ਨਾ ਸਾਰਿਆਂ ਨੂੰ ਕਿਹਾ ਹੁੰਦਾ, ਹੁਣ ਤੁਹਾਨੂੰ ਪਤਾ ਮੈਂ ਹੁਣ ਕਬੀਲਦਾਰਨੀ ਆ, ਮੈਂ ਵਿਆਹੀ ਵਰੀ ਆ, ਤੇ ਮੈਨੂੰ ਸਭ ਪਾਸੇ ਦੇਖਣਾ ਪੈਂਦਾ, ਮੈਨੂੰ ਇੱਧਰਲਾ ਵੀ ਦੇਖਣਾ ਪੈਂਦਾ ਤੇ ਉੱਧਰਲਾ ਵੀ ਦੇਖਣਾ ਪੈਂਦਾ ਨਾ।
ਆਹੋ, ਅਸੀਂ ਦੇਖਿਆ ਤੂੰ ਕਿੰਨੀ ਕੁ ਚੰਗੀ ਆ। ਤੂੰ ਇੱਧਰਲਾ ਵੀ ਵਲੌਗ ਬਣਾਉਣਾ ਹੁੰਦਾ ਤੇ ਉੱਧਰ ਉਹਨਾਂ ਨੇ ਵੀ ਵਲੌਗ ਬਣਾਉਣਾ ਹੁੰਦਾ। ਤੇ ਤੁਸੀਂ ਥੋੜ੍ਹੇ ਜਿਹੇ ਵਿਊਆਂ ਦਾ ਕਰਕੇ ਇੱਕ ਭੈਣ ਭਰਾ ਦੇ ਰਿਸ਼ਤੇ ਨੂੰ ਕਿੱਦਾਂ ਖਰਾਬ ਕਰਦੇ ਪਏ, ਅਸੀਂ ਦੇਖਦੇ ਹੀ ਪਏ ਹਾਂ। ਮਾੜਾ ਮੋਟਾ ਕੋਈ ਅਕਲ ਵਾਲਾ ਕੰਮ ਕਰੋ, ਥੋੜ੍ਹਾ ਦੇਖਿਆ ਕਰੋ ਸੋਸ਼ਲ ਮੀਡੀਆ ਤੇ ਆਪਣਾ ਪਰਿਵਾਰਕ ਰਿਸ਼ਤਾ ਕਿੰਨਾ ਕੁ ਤੁਸੀਂ ਲੈ ਕੇ ਆਉਣਾ ਤੁਹਾਡੇ ਵਾਸਤੇ ਠੀਕ ਆ ਜਾਂ ਕਿੰਨਾ ਕੁ ਨਹੀਂ।
ਹੁਣ ਜੇ ਮੈਂ ਇੱਧਰੋਂ ਨਹੀਂ ਕਿਸੇ ਨੂੰ ਬੁਲਾਉਂਦੀ ਆ ਤੇ ਉਹ ਕਹਿੰਦੇ ਸਾਨੂੰ ਨਹੀਂ ਬੁਲਾਉਂਦੀ, ਜੇ ਮੈਂ ਉੱਧਰੋਂ ਨਹੀਂ ਬੁਲਾਉਂਦੀ, ਉਹ ਕਹਿੰਦੇ ਸਾਨੂੰ ਨਹੀਂ ਬੁਲਾਉਂਦੀ। ਇਸ ਕਰਕੇ ਮੈਂ ਨਾ ਐਤਕੀ ਜਿਹੜਾ ਜਨਮ ਦਿਨ ਸਹਿਜ ਦਾ ਰੱਖਿਆ, ਆਪਾਂ ਕਿਸੇ ਨੂੰ ਨਹੀਂ ਬੁਲਾਇਆ। ਪਿਛਲੇ ਵਲੌਗ ਵਿੱਚ ਜਦੋਂ ਸਹਿਜ ਦਾ ਬਰਥਡੇ ਅਸੀਂ ਮਨਾਇਆ ਸੀ ਨਾ, ਉਸ ਲਈ ਮੈਂ ਆਪਣੀ ਨਨਾਣਾਂ ਵੀ ਬੁਲਾਈਆਂ ਸੀ ਤੇ ਭਰਾ ਨੂੰ ਵੀ ਬੁਲਾਇਆ ਸੀ। ਜਿਸ ਲਈ ਫਸਟ ਸਹਿਜ ਦਾ ਬਰਥਡੇ ਮਨਾਇਆ ਸੀ ਨਾ, ਉਸ ਲਈ ਮੈਂ ਕਿਸੇ ਨੂੰ ਨਹੀਂ ਬੁਲਾਇਆ ਸੀ, ਮੇਰਾ ਭਰਾ ਹੀ ਆਇਆ ਸੀ ਇਕੱਲਾ। ਤੇ ਇਸ ਕਰਕੇ ਮੈਨੂੰ ਸਾਰਿਆਂ ਨੇ ਕਿਹਾ ਕਿ ਤੂੰ ਆਪਣੇ ਭਰਾ ਨੂੰ ਬੁਲਾਉਂਦੀ ਰਹਿੰਦੀ ਆ, ਸਾਨੂੰ ਵੀ ਬੁਲਾ ਲਿਆ ਕਰ ਹਨਾ, ਸਾਰਿਆਂ ਨੂੰ ਕਹਿ ਦਿੰਦੀ ਆ। ਤੇ ਫਿਰ ਇਸ ਕਰਕੇ ਮੈਂ ਦੂਜੇ ਬਰਥਡੇ ਤੇ ਬੁਲਾ ਲਿਆ ਸੀ ਸਾਰਿਆਂ ਨੂੰ ਹੀ। ਤੇ ਜਿਹੜਾ ਤੀਜਾ ਬਰਥਡੇ ਸੀ ਹੁਣ ਸਹਿਜ ਦਾ, ਹੁਣ ਮੈਂ ਕਿਸੇ ਨੂੰ ਨਹੀਂ ਬੁਲਾਇਆ ਸੀ ਹਨਾ, ਕਿਉਂਕਿ ਸਹਿਜ ਸਾਡੀ ਹੋ ਗਈ ਆ 7 ਸਾਲਾਂ ਦੀ। 7 ਸਾਲਾਂ ਵਿੱਚ ਅਸੀਂ ਤਿੰਨ ਵਾਰੀ ਬਰਥਡੇ ਮਨਾਇਆ ਉਹਦਾ। ਤੁਸੀਂ ਥੱਲੇ ਬਲੌਗ ਦੇਖ ਵੀ ਸਕਦੇ ਹੋ।
ਨਾ ਨਾ, ਅਸੀਂ ਨਹੀਂ ਥੱਲੇ ਬਲੌਗਾਂ ਦੇ ਵਿੱਚ ਜਾ ਕੇ ਦੇਖਣਾ ਕਿੰਨੇ ਤੁਸੀਂ ਬਰਥਡੇ ਮਨਾਏ, ਕਿੰਨੇ ਨਹੀਂ ਮਨਾਏ। ਤੇ ਆਪਣੇ ਭਰਾ ਨੂੰ ਜ਼ਰੂਰ ਦੱਸ ਦੀਂ ਕਿ ਥੱਲੇ ਬਲੌਗਾਂ ਦੇ ਵਿੱਚ ਜਾ ਕੇ ਦੇਖ ਕਿ ਕਿੰਨੇ ਬਰਥਡਿਆਂ ਤੇ ਤੂੰ ਆਇਆ ਤੇ ਤੇਰੀ ਕੁੜੀ ਕਿੰਨੇ ਸਾਲਾਂ ਦੀ ਹੋ ਗਈ ਆ। ਉਹਨੂੰ ਹਲੇ ਤੱਕ ਇਹ ਤਾਂ ਕੰਜਰ ਨੂੰ ਪਤਾ ਨਹੀਂ ਕਿ ਤੇਰੀ ਕੁੜੀ ਹੋ ਕਿੰਨੇ ਸਾਲਾਂ ਦੀ ਗਈ ਆ।
ਤੇ ਸਾਰੇ ਕਹਿੰਦੇ ਸੀ ਤੁਸੀਂ
ਸਾਰੇ ਇਹ ਕਹਿੰਦੇ ਪਏ ਸੀ ਕਿ ਉਹ ਆਉਣ ਦੇ ਸੀ, ਤੁਸੀਂ ਰਸਤੇ 'ਚ ਮੋੜ ਤੇ।
ਹਾਂ,
ਸਾਡੇ ਨਾਲ ਗੱਲ ਹੀ ਉਹਨੇ ਉਸ ਲਈ ਕੀਤੀ, ਉਹਨੇ ਫੋਨ ਕੀਤਾ, ਇਹ ਕੀ ਕਹਿੰਦੇ ਸੀਗੇ?
ਕਹਿੰਦੇ ਕਿ ਸਹਿਜ ਕਿੰਨੇ ਸਾਲ ਦੀ ਆ ਤੇ ਸੂਟ ਲੈਣਾ ਸੀ।
ਕਿੰਨੇ ਸਾਲ ਦੀ ਹੈ?
ਤੇ ਮੈਂ ਨਾ ਫੇਰ ਉਹਨਾਂ ਨੂੰ ਮੈਂ ਕਿਹਾ 7 ਸਾਲ ਦੀ, ਵਿਕਰਮ ਨੇ ਫੋਨ ਕਰ ਦਿੱਤਾ। ਫਿਰ ਮੈਂ ਵਾਪਸ ਫੇਰ ਫੋਨ ਕੀਤਾ, ਮੈਂ ਕਿਹਾ ਉਹ ਕੀ ਹੋਇਆ? ਮੈਂ ਕਿਹਾ ਤੁਸੀਂ ਆਉਣ ਲੱਗੇ ਆ? ਕਹਿੰਦਾ ਹਾਂ ਅਸੀਂ ਆਉਣਾ ਆ। ਤੇ ਮੈਂ ਕਿਹਾ ਵਿਕਰਮ ਇਦਾਂ ਕਰ, ਤੂੰ ਨਾ ਅਗਲੇ ਦਿਨ ਆ ਜੀਂ। ਮੈਂ ਕਿਹਾ ਮੈਂ ਬਰਥਡੇ ਤੇ ਕਿਸੇ ਨੂੰ ਨਹੀਂ ਬੁਲਾਇਆ ਹੈਗਾ। ਮੈਂ ਕਿਹਾ ਤੈਨੂੰ ਪਤਾ ਹੁਣ ਮੈਂ ਵਿਆਹੀ ਵਰੀ ਆ ਮੈਨੂੰ, ਹਾਂ ਕਿ ਆਪਣੇ ਭਰਾ ਨੂੰ ਬੁਲਾ ਲਿਆ ਸੀ ਤੇ ਸਾਨੂੰ ਬੁਲਾਇਆ ਨਹੀਂ।
ਅਗਲੇ ਦਿਨ ਅਸੀਂ ਮਨਾ ਲਾਂਗੇ, ਜੇ ਅੱਜ ਤੂੰ ਆਇਆ ਤਾਂ ਸਾਰਿਆਂ ਨੇ ਇਹੀ ਸੋਚਣਾ ਕਿ ਜਾਣ ਕੇ ਸੱਦਿਆ।
ਦੇਖਿਆ ਤੁਸੀਂ ਸਾਰੇ ਜਣਿਆਂ ਨੇ, ਮੈਂ ਤੁਹਾਨੂੰ ਪਿੱਛੇ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਕਹਿੰਦੀ ਸੀਗੀ ਕਿ ਮੈਂ ਆਪਣੇ ਭਰਾ ਨੂੰ ਮਨਾ ਕਰ ਦਿੱਤਾ ਸੀਗਾ ਜਦੋਂ ਉਹਨੇ ਫੋਨ ਕਰਕੇ ਕਿਹਾ ਸੀਗਾ ਕਿ ਮੈਂ ਸੂਟ ਲੈਣ ਲੱਗਾ, ਆਉਣ ਦਿਆਂ ਆ। ਤੇ ਆਹ ਦੇਖ ਲਓ, ਮੈਂ ਤੁਹਾਨੂੰ ਉਹ ਵੀ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਕਿ ਇਹਨੇ ਆਪ ਆਪਣੇ ਭਰਾ ਨੂੰ ਫੋਨ ਕਰਕੇ ਕਿਹਾ ਕਿ ਤੂੰ ਯੈਲੋ ਰੰਗ ਦਾ ਸੂਟ ਵਾਪਸ ਕਰਕੇ ਪਿੰਕ ਰੰਗ ਦਾ ਲੈ ਕੇ ਆ।
ਹੁਣ ਜਿਹਨਾਂ ਦੇ ਨਨਾਣਾਂ ਆ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੋਣਾ, ਜਿਹਨਾਂ ਦੇ ਨਹੀਂ ਹੈਗੀਆਂ ਉਹ ਵੀ ਇਸ ਗੱਲ ਨੂੰ ਸਮਝਦੇ ਆ ਕਿ ਹਾਂ ਵੀ ਇਦਾਂ ਹੁੰਦੀ ਆ ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਆ ਹੁਣ ਜੇ ਮੈਂ ਵਿਕਰਮ ਨੂੰ ਬੁਲਾਉਂਦੀ,
ਨਾਲੇ ਕੱਲ੍ਹ ਵਾਲੇ ਬਲੌਗ 'ਚ ਕਿਹਾ ਤਾਂ ਹੈਗਾ ਪਹਿਲੇ ਕਿ ਆਪਾਂ ਨਹੀਂ ਸੱਦਿਆ ਕਿਸੇ।
ਹਾਂ ਕਈਆਂ ਨਹੀਂ ਧਿਆਨ ਦਿੱਤਾ ਹੋਊਗਾ ਜਾਂ ਨਹੀਂ ਦੇਖਿਆ ਹੋਊਗਾ, ਜਿਹਨਾਂ ਨੇ ਨਹੀਂ ਦੇਖਿਆ ਮੈਂ ਉਹਨਾਂ ਨੂੰ ਕਹਿੰਦੀ ਆ।
ਆ ਫੜੀ, ਮੈਂ ਕੱਢ ਕੇ ਦਿਖਾ। ਕੱਲ੍ਹ ਵਾਲੇ 'ਚ ਅਸੀਂ ਕਿਹਾ ਤਾਂ ਹੈਗਾ ਸਾਰਾ ਕੁਝ
ਤੇ ਇਸ ਕਰਕੇ ਨਾ ਉਹ ਤੁਸੀਂ ਇਦਾਂ ਮੈਨੂੰ ਕਹਿ, ਹਾਂ ਤੇ ਸਾਰਿਆਂ ਨੇ ਕਹਿੰਦੇ ਸੀ ਤੁਹਾਨੂੰ ਇਹ ਚੰਗਾ ਨਹੀਂ ਲੱਗਦਾ ਹੈਗਾ, ਉਹਨਾਂ ਨੇ ਇੰਨੀ ਅਰੇਂਜਮੈਂਟ ਕੀਤਾ ਸੀ, ਸਾਰੀ ਤਿਆਰੀ ਕੀਤੀ।
ਕਿ ਆਪਾਂ ਕਿਸੇ ਨੂੰ ਵੀ ਨਹੀਂ ਬੁਲਾਇਆ, ਕੱਲ੍ਹ ਦੱਸਿਆ ਤਾਂ ਹੈਗਾ ਤੁਹਾਨੂੰ।
ਉਹਨਾਂ ਨੇ ਮੈਨੂੰ ਦੱਸਿਆ ਨਹੀਂ ਸੀ, ਜੇ ਮੈਨੂੰ ਦੱਸ ਦਿੰਦੇ ਨਾ ਮੈਂ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਨਾ ਅਗਲੇ ਦਿਨ ਆ ਜਾਇਓ। ਮੈਂ ਤਾਂ ਫੋਨ ਤੇ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਅਗਲੇ ਦਿਨ ਆ ਜਾਇਓ, ਮੈਂ ਕਿਸੇ ਨੂੰ ਬੁਲਾਇਆ ਨਹੀਂ। ਫਿਰ ਉਹਨਾਂ ਨੇ ਗੁੱਸਾ ਕਰ ਲਿਆ, ਬਟ
ਆਹ ਦੇਖ ਲਓ ਜੀ ਸਾਰੇ ਜਣੇ, ਇਹਨਾਂ ਨੂੰ ਚਾਹੁਣ ਵਾਲੇ ਤੇ ਇਹਨਾਂ ਨੂੰ ਕਮੈਂਟ ਕਰਨ ਵਾਲੇ। ਤੇ ਮੈਂ ਤੁਹਾਨੂੰ ਸੱਚ ਝੂਠ ਤਾਂ ਸਾਰਾ ਦਿਖਾਈ ਦਿੱਤਾ ਤੇ ਅੱਗੇ ਮੈਂ ਹੋਰ ਵੀ ਦਿਖਾਉਂਦਾ ਆ। ਤੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਜਾ ਕੇ ਲਾਹਨਤਾਂ ਇਹਨਾਂ ਨੂੰ ਜ਼ਰੂਰ ਪਾ ਕੇ ਆਇਓ ਕਿ ਲੋਕਾਂ ਦਾ ਤੁਸੀਂ ਕਿੱਦਾਂ ਬੇਵਕੂਫ ਬਣਾਉਂਦੇ ਆ ਥੋੜ੍ਹੀ ਜਿਹੀ ਵਿਊ ਲੈਣ ਦਾ ਕਰਕੇ।
ਉਹਨਾਂ ਨੇ ਗੁੱਸਾ ਵੀ ਨਹੀਂ ਕੀਤਾ। ਉਦਾਂ ਪਤਾ ਨਹੀਂ ਮੰਮੀ ਉਹਨਾਂ ਨੇ ਚੱਜ ਨਾਲ ਨਹੀਂ ਦੱਸਿਆ ਭਰਾ ਨੂੰ, ਭਰਾ ਨੇ ਕਹਿ ਦਿੱਤਾ ਕਿ ਸਾਨੂੰ ਮੋੜ ਦਿੱਤਾ ਏਦਾਂ ਉਦਾਂ, ਫਿਰ ਬਾਅਦ ਦੱਸਿਆ ਹੋਊਗਾ ਮੰਮੀ ਉਹਨਾਂ ਨੇ। ਸ਼ਾਇਦ ਉਹ ਅੱਜ ਆਉਣ, ਅੱਜ ਕਹਿੰਦੇ ਸੀ ਅਸੀਂ ਆਵਾਂਗੇ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਅਗਲੇ ਦਿਨ ਤੁਸੀਂ ਆ ਜਾਇਓ, ਆਪਾਂ ਦੁਬਾਰਾ ਤੋਂ ਜਨਮ ਦਿਨ ਮਨਾਵਾਂਗੇ। ਮੈਂ ਤਾਂ ਬਰਥਡੇ ਮੈਂ ਕਿਹਾ ਮਨਾਉਣਾ ਨਹੀਂ ਉਹ ਸਹਿਜ ਦਾ, ਮੈਂ ਕਿਹਾ ਅਸੀਂ ਤਾਂ ਮਨਾਉਣਾ ਨਹੀਂ ਉਹ ਬਰਥਡੇ।
ਉਦਾਂ ਹੀ ਇਦਾਂ ਤਾਂ ਅਸੀਂ ਡਰਾਮੇ ਕਰਨੇ।
ਤੇ ਮੈਂ ਕਿਹਾ ਇਸ ਕਰਕੇ ਨਾ ਅਸੀਂ ਤਾਂ ਪੀਜ਼ਾ ਪੂਜਾ ਮੈਂ ਕਿਹਾ ਲਿਆ ਕੇ ਨਿਆਣਿਆਂ ਨੂੰ ਖਵਾ ਲੈਣਾ ਆ। ਸਹਿਜ ਕਹਿੰਦੀ ਆ ਕਿ ਇਹਦਾ ਬਰਥਡੇ ਮੰਮੀ ਮੇਰਾ ਮਾੜਾ ਮੋਟਾ ਬਣਾਓ। ਤੇ ਜਦੋਂ ਜੱਸੂ ਦਾ ਅਸੀਂ ਗੁਬਾਰੇ ਵਗੈਰਾ ਲਿਆਂਦੇ ਸੀ, ਉਹ ਸਾਡੇ ਤੋਂ ਪਏ ਸੀ, ਆਪਾਂ ਉਹੀ ਫੁਲਾ ਫਲੂ ਕੇ ਤੇ ਮਾੜਾ ਜਿਹਾ ਕਰ ਲਿਆ। ਤੇ ਬਾਕੀ ਫੇਰ ਸਾਨੂੰ ਕਹਿੰਦਾ ਤੁਸੀਂ ਬਾਕੀਆਂ ਨੂੰ ਬੁਲਾਇਆ ਵੀਡੀਓ ਵਿੱਚ, ਬਾਕੀਆਂ ਨੂੰ ਸਾਡੇ ਕੋਈ ਨਹੀਂ ਆਇਆ ਸੀ ਘਰੇ। ਸਾਡੀ ਤੁਸੀਂ ਬਲੌਗ ਦੇਖ ਸਕਦੇ ਹੋ ਸਾਰੇ ਜਾਣੇ।
ਕੌਣ ਕਹਿੰਦਾ ਬਾਕੀ ਨੂੰ ਬੁਲਾਇਆ?
ਵਿੱਚ ਕਮੈਂਟ ਹੁੰਦੇ ਸੀ, ਕਹਿੰਦੇ ਬਾਕੀਆਂ ਨੂੰ ਬੁਲਾਇਆ, ਉਹਨਾਂ ਨੂੰ ਬੁਲਾਇਆ ਨਹੀਂ। ਬਾਕੀਆਂ ਨੂੰ ਕੋਈ ਨਹੀਂ ਆਇਆ ਸਾਡੇ ਤੋਂ। ਜਿਨ੍ਹਾਂ ਨੇ ਬਲੌਗ ਨਹੀਂ ਪੂਰਾ ਦੇਖਿਆ ਉਹ ਦੇਖ ਸਕਦੇ ਹੋ। ਡੈਡੀ ਉਹਨਾਂ ਦੀ ਅਸੀਂ ਵੇਟ ਕਰਦੇ ਸੀ ਕਿ ਡੈਡੀ ਹੁਣੀ ਲੇਟ ਹੋ ਗਏ ਸੀ, ਉਹਨਾਂ ਦੀ ਵੇਟ ਕਰਦੇ ਨੇ ਅਸੀਂ ਥੋੜਾ ਲੇਟ ਕੇਕ ਕੱਟਿਆ। ਬਾਕੀ ਤਾਂ ਤੁਸੀਂ ਸਮਝਦੇ ਹੋ ਕਿ
ਓਏ ਉਹ ਤਾਂ ਉਹੀ ਕਹਿੰਦੇ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਨੇ ਤਾਂ ਕਰਨਾ ਹੀ ਆ, ਤੁਸੀਂ ਜੋ ਮਰਜ਼ੀ ਕਰ ਲਓ।
ਨਹੀਂ ਨਹੀਂ ਜਿਹੜੇ
ਜਿਹੜੇ ਸਾਡੇ ਆਪਣੀ ਸਾਡੀ ਫੈਨ ਫੋਲੋਇੰਗ ਆ, ਜਿਨ੍ਹਾਂ ਨੇ ਵਧੀਆ ਕਮੈਂਟ ਕੀਤੇ, ਆਪਾਂ ਤਾਂ ਉਹਨਾਂ ਦੇ ਦੇਖਣੇ ਆ।
ਹਾਂਜੀ ਉਹਨਾਂ ਨੇ ਵੀ ਕਈਆਂ ਨੇ ਕਿਹਾ ਸੀ ਕਿ ਨਾ ਉਹ ਤੁਸੀਂ ਨਾਰਮਲ ਕਮੈਂਟ ਕੀਤਾ ਉਹਨਾਂ ਨੇ ਕਿ ਦੀਦੀ ਉਹਨਾਂ ਨੂੰ ਕਾਹਤੋਂ ਮੋੜਤਾ, ਬਸ ਭਾਬੀ ਉਹਨਾਂ ਨੂੰ ਤੁਸੀਂ ਹਾਂ ਕਾਹਤੋਂ ਮੋੜ ਦਿੱਤਾ, ਬਸ ਉਹਨਾਂ ਨੇ ਇਹ।
ਉਹਨਾਂ ਨੇ ਇਹ ਪੁੱਛਿਆ ਵੀ ਕਾਹਤੋਂ ਮੋੜਿਆ।
ਅਸੀਂ ਕਿਹਾ ਚਲੋ ਸਾਰਿਆਂ ਦੇ ਗੱਲ ਦਾ ਜਵਾਬ ਦੇ ਦਿੰਦੇ ਆ। ਤੇ ਬਾਕੀ ਤੁਸੀਂ ਹਾਂ ਹਾਂ
ਕੋਈ ਵੀ ਨਹੀਂ ਇਦਾਂ ਮੋੜਦਾ ਹੁੰਦਾ, ਕਹਿੰਦੇ ਸਾਰੀ ਗੱਲ ਇਹੀ ਹੈ ਕਿ ਕੋਈ ਵੀ ਨਹੀਂ ਮੋੜਦਾ ਹੁੰਦਾ ਇਦਾਂ।
ਆਹੋ, ਮੋੜਦਾ ਤੇ ਤਾਂ ਕੋਈ ਨਹੀਂ ਹੁੰਦਾ, ਬਸ ਤੁਸੀਂ ਯਾਰ ਗੇਮਾਂ ਜਿਹੀਆਂ ਘੁਮਾਉਂਦੇ ਰਹਿੰਦੇ ਆ ਥੋੜ੍ਹੇ ਜਿਹੇ ਵਿਊ ਲੈਣ ਦਾ ਕਰਕੇ। ਉੱਧਰ ਉਹਨੇ ਵਲੌਗ ਬਣਾਉਣਾ ਹੁੰਦਾ, ਇੱਧਰ ਤੁਸੀਂ ਵਲੌਗ ਬਣਾਉਣਾ ਹੁੰਦਾ। ਥੋੜ੍ਹੀ ਦੇਰ ਪਹਿਲਾਂ ਤਾਂ ਤੇਰੀ ਘਰ ਵਾਲੀ ਨੇ ਉੱਥੇ ਸੂਟ ਪਸੰਦ ਕੀਤਾ ਕਿ ਹਾਂ ਤੂੰ ਯੈਲੋ ਰੰਗ ਦਾ ਸੂਟ ਮੋੜ ਕੇ ਪਿੰਕ ਰੰਗ ਦਾ ਲੈ ਕੇ ਆ। ਹੁਣ ਤੁਸੀਂ ਕਹੀ ਜਾਂਦੇ ਕਿ ਅਸੀਂ ਉਹਨਾਂ ਨੂੰ ਬੁਲਾਇਆ ਨਹੀਂ ਤੇ ਅਸੀਂ ਉਹਨਾਂ ਨੂੰ ਮੋੜਿਆ ਨਹੀਂ। ਇਹ ਫਿਰ ਤੁਹਾਡੀ ਕਹਾਣੀ ਕੀ ਆ? ਬੇਵਕੂਫ ਬਣਾਉਂਦੇ ਤੁਸੀਂ ਲੋਕਾਂ ਨੂੰ ਯਾਰ ਸਿੱਧਾ ਹੀ ਸਿੱਧਾ।
ਉਹ ਬਈ ਸਾਡੇ ਦਿਲ 'ਚ ਇੱਦਾਂ ਦਾ ਕੁਛ ਨਹੀਂ ਉਹ ਤੇ ਬਸ ਆਹ ਹੀ ਗੱਲ ਸੀ, ਮੈਂ ਤੁਹਾਨੂੰ ਦੱਸ ਦਿੱਤੀ ਆ, ਕਿਉਂਕਿ ਹੁਣ ਮੈਂ ਨਨਾਣਾਂ ਵਾਲੀ ਆਂ, ਭੈਣਾਂ ਵਾਲੀ ਆ ਨਾ, ਮੈਨੂੰ ਸਾਰੇ ਇੱਕੋ ਜਿਹੇ ਆ। ਜਿੱਦਾਂ ਮੈਨੂੰ ਮੇਰਾ ਭਰਾ ਆ, ਉੱਦਾਂ ਮੈਨੂੰ ਬਾਕੀ ਸਾਰੇ ਇਹਨਾਂ ਦੇ ਭੈਣ ਭਰਾ ਵੀ ਉੱਦਾਂ ਦੇ ਨਾ, ਜਿੱਦਾਂ ਦਾ ਮੇਰਾ ਭਰਾ ਆ। ਹੁਣ ਮੈਂ ਇਹਨਾਂ ਦੇ ਨੂੰ ਸੱਦੂੰਗੀ ਤੇ ਮੈਂ ਆਪਣੇ ਨੂੰ ਸੱਦ ਲੂੰਗੀ, ਕਹਿਣਾ ਇਹ ਆਪਣੇ ਭਰਾ ਨੂੰ ਬੁਲਾਉਂਦੀ ਹਰ ਵਾਰੀ, ਸਾਡੇ ਅਸੀਂ ਵੀ ਤਾਂ ਇਹਨਾਂ ਦੇ ਭੈਣ ਭਰਾ ਹੀ ਆ ਤੇ ਇਹਨਾਂ ਦੇ ਭੈਣਾਂ ਭਰਾਵਾਂ ਨੂੰ ਕਹਿਣਾ ਬੁਲਾਉਂਦੀ ਨਹੀਂ ਉਹ, ਫਿਰ ਉੱਦਾਂ ਨਹੀਂ ਚੰਗਾ ਲੱਗਦਾ ਹੈਗਾ। ਗੱਲ ਆਹ ਸੀ, ਗੱਲ ਹੋਰ ਕੋਈ ਨਹੀਂ ਸੀ। ਬਾਕੀ ਗਲਤੀ ਵਲਤੀ ਹੋਈ, ਕੁਛ ਉੱਚਾ ਨੀਵਾਂ ਬੋਲ ਹੋਇਆ ਤਾਂ ਸਾਨੂੰ ਮਾਫ ਕਰਿਓ।
ਕਿਉਂਕਿ ਸਾਰੇ ਮਿਲਦੇ ਵਰਤਦੇ ਆ ਤੇ ਇਸ ਕਰਕੇ ਫਿਰ ਤਾਂ ਚੰਗਾ ਨਹੀਂ ਲੱਗਦਾ ਇੱਕ ਜਣਾ ਸੱਦ ਕੇ ਤਾਂ ਬਾਕੀਆਂ ਨੂੰ ਅਸੀਂ ਅਗਲੇ ਦੀ, ਬਾਕੀਆਂ ਮੇਰੀਆਂ ਭੈਣਾਂ ਦੀ ਬੇਇੱਜ਼ਤੀ ਹੋਣੀ ਸੀ ਨਾ।
ਉਹੀ ਫਿਰ ਕਹਿਣਾ।
ਅਗਲੀਆਂ ਨੇ ਕੱਲ੍ਹ ਨੂੰ ਮੇਰੇ ਗੁਆਂਢੀਆਂ ਨੇ ਕਹਿਣਾ ਸੀ ਸਾਰਿਆਂ ਨੇ ਉਹਨਾਂ ਨੂੰ, ਕਹਿਣਾ ਤੁਹਾਨੂੰ ਨਹੀਂ ਸੱਦਿਆ।
ਕਿਉਂਕਿ ਸਾਨੂੰ ਸਾਰੇ ਦੇਖਦੇ ਆ। ਜੋ ਸਾਡੇ ਮਾਸੀਆਂ, ਭੂਆ, ਇੱਧਰ ਉੱਧਰ, ਇੱਧਰ ਚਾਚੇ ਤਾਏ ਸਾਰੇ ਦੇਖਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੁਲਾਉਣਾ ਸੀ, ਸਗੋਂ ਮੈਂ ਅਰੇਂਜਮੈਂਟ ਸਾਰਾ ਕਰਦੀ। ਮੈਂ ਇਹਨਾਂ ਨੂੰ ਕਿਹਾ ਵੀ ਸੀ, ਮੈਂ ਕਿਹਾ ਜੇ ਤੁਸੀਂ ਆਉਣਾ ਚਾਹੁੰਦੇ ਸੀ ਤਾਂ ਮੈਂ ਸਾਰਿਆਂ ਨੂੰ ਬੁਲਾ ਲੈਣਾ ਸੀ, ਉਹ ਤੇ ਥੋੜ੍ਹਾ ਖਰਚਾ ਹੋਰ ਕਰ ਲੈਂਦੀ ਹਨਾ। ਫਿਰ ਉਹਨਾਂ ਨੂੰ ਗੁੱਸਾ ਥੋੜ੍ਹਾ ਮੋਟਾ ਲੱਗਾ। ਬਾਕੀ ਹੁਣ ਦੇਖੋ, ਅੱਜ ਕਹਿੰਦੇ ਆਉਣਾ ਆ, ਸ਼ਾਇਦ ਆਉਣ ਤੇ ਚਲੋ। ਬਾਕੀ ਹੁਣ ਜ਼ਰੂਰ ਕਮੈਂਟ ਕਰਿਓ ਕਿ ਸਹੀ ਕੀਤਾ ਕਿ ਮੈਂ ਗਲਤ ਕੀਤਾ ਸੀ। ਬਾਕੀ ਜੇ ਮੈਂ ਗਲਤ ਕੀਤਾ ਤਾਂ ਵੀ ਮਾਫ ਕਰਿਓ, ਤੇ ਜੇ ਨਹੀਂ ਕੀਤਾ ਤਾਂ ਤੁਸੀਂ ਕਮੈਂਟ ਕਰ ਦਿਓ ਕਿ ਮੈਂ ਸਹੀ ਕੀਤਾ ਹਨਾ।
ਤੇ ਲਓ ਜੀ, ਆਹ ਸੀ ਇਹਨਾਂ ਦਾ ਸੱਚ ਤੇ ਝੂਠ, ਜਿਹੜਾ ਵਿਕਰਮ ਕਹਿੰਦਾ ਸੀਗਾ ਕਿ ਮੇਰੀ ਭੈਣ ਨੇ ਮੈਨੂੰ ਮੋੜ ਦਿੱਤਾ ਤੇ ਇਹ ਕਹਿੰਦੀ ਸੀਗੀ ਕਿ ਮੈਂ ਉਹਨੂੰ ਮੋੜਿਆ ਨਹੀਂ। ਇਹ ਸਾਰੀ ਇਹਨਾਂ ਦੀ ਵਲੌਗ ਬਣਾਉਣ ਦੀ ਗੇਮ ਹੁੰਦੀ ਆ ਤੇ ਲੋਕਾਂ ਦਾ ਬੇਵਕੂਫ ਬਣਾਉਂਦੇ ਰਹਿੰਦੇ ਆ। ਤੇ ਇਹਨਾਂ ਨੂੰ ਕਮੈਂਟਾਂ ਦੇ ਵਿੱਚ ਜਾ ਕੇ ਹੁਣ ਜ਼ਰੂਰ ਸਾਰੇ ਜਣੇ ਲਾਹਨਤਾਂ ਪਾ ਕੇ ਆਇਓ ਕਿ ਲੋਕਾਂ ਦਾ ਬੇਵਕੂਫ ਘੱਟ ਬਣਾਇਆ ਕਰੋ। ਤੇ ਸੱਚ ਝੂਠ ਮੈਂ ਇਹਨਾਂ ਦੇ ਵਲੌਗ ਦੇ ਵਿੱਚ ਹੀ ਤੁਹਾਨੂੰ ਇਹਨਾਂ ਦਾ ਸੱਚ ਤੇ ਇਹਨਾਂ ਦਾ ਹੀ ਝੂਠ ਮੈਂ ਇਹਨਾਂ ਦੇ ਵਲੌਗਾਂ ਦੇ ਵਿੱਚ ਹੀ ਤੁਹਾਨੂੰ ਦਿਖਾਤਾ। ਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।